ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਾਂ ਫਿਰ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਣ ਆਏ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਤੁਹਾਡੇ ਲਈ ਸਮੇਂ-ਸਮੇਂ ਸਿਰ ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਜਾਣਕਾਰੀ ਵਾਲੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵਿਸ਼ਾ ਹੂ ਦੋਸਤੋ ਜਿਹੜਾ ਛੋਟੇ ਬੱਚਿਆਂ 'ਚ ਸੀ ਆਰ ਡੀ ਬਿਮਾਰੀ ਆਉਂਦੀ ਆ। ਸੀ ਆਰ ਡੀ ਬਿਮਾਰੀ ਤੇ ਆਪਾਂ ਇੱਕ ਛੋਟੀ ਜਿਹੀ ਪਹਿਲਾਂ ਵੀ ਵੀਡੀਓ ਬਣਾਈ ਸੀ, ਪਰ ਆਪਣੇ ਨਾਲ ਹੁਣ ਬਹੁਤ ਸਾਰੇ ਨਵੇਂ ਵੀਰ ਤੇ ਭੈਣਾਂ ਹੋਰ ਜੁੜ ਚੁੱਕੇ ਨੇ ਆਪਣੇ ਚੈਨਲ ਤੇ। ਸੋ ਆਪਣਾ ਪਰਿਵਾਰ ਵੱਡਾ ਹੋ ਗਿਆ, ਤਾਂ ਕਰਕੇ ਜਿਹੜੇ ਨਵੇਂ ਵੀਰ ਭੈਣਾਂ ਆਪਣੇ ਨਾਲ ਜੁੜੇ ਨੇ, ਸੋ ਉਹਨਾਂ ਨੂੰ ਵੀ ਜਿਹੜਾ ਦੱਸਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਪਾਂ ਸੀ ਆਰ ਡੀ ਬਾਰੇ ਡਿਟੇਲ 'ਚ ਦੱਸਾਂਗੇ ਕਿ ਆਉਂਦੀ ਕਿਵੇਂ ਆ, ਕਿਹੜੇ ਲੱਛਣ ਨੇ ਤੇ ਕਿਵੇਂ ਆਪਾਂ ਇਹਨਾਂ ਨੂੰ ਸੀ ਆਰ ਡੀ ਬਿਮਾਰੀ ਤੋਂ ਬਚਾ ਸਕਦੇ ਆ ਜਿਨ੍ਹਾਂ ਨੂੰ ਸੀ ਆਰ ਡੀ ਹੋ ਚੁੱਕੀ ਹੈਗੀ। ਆਪਾਂ ਤੁਹਾਨੂੰ ਪ੍ਰੋਪਰ ਜਿਹੜਾ ਗੱਲਬਾਤ ਪ੍ਰੋਪਰ ਦੱਸਾਂਗੇ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਜੂ, ਪਰ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪ੍ਰੋਪਰ ਵੀਡੀਓ ਦੀ ਸਮਝ ਆ ਸਕੇ ਤੇ ਤੁਸੀਂ ਇੱਦਾਂ ਦੀ ਕੋਈ ਵੀ ਬਿਮਾਰੀ ਤੋਂ ਬਚ ਸਕੋ, ਆਪਣੇ ਬੱਚਿਆਂ ਨੂੰ ਬਚਾ ਸਕੋ। ਆਪਾਂ ਨਹੀਂ ਚਾਹੁੰਦੇ ਦੋਸਤੋ ਕਿ ਕਿਸੇ ਦਾ ਸ਼ੌਂਕ ਜਿਹੜਾ ਉਹ ਮਰੇ। ਕਈ ਵਾਰ ਜਦੋਂ ਬਿਮਾਰੀ ਆ ਜਾਂਦੀ ਆ ਤਾਂ ਫਿਰ ਫਾਰਮਾਂ ਦੇ ਫਾਰਮ ਖਾਲੀ ਹੋ ਜਾਂਦੇ ਨੇ। ਜੇਕਰ ਆਪਾਂ ਥੋੜ੍ਹੀ ਬਹੁਤੀ ਜਾਣਕਾਰੀ ਆਪਾਂ ਨੂੰ ਹੋਊਗੀ ਤਾਂ ਆਪਾਂ ਉਸ ਚੀਜ਼ ਤੋਂ ਪਹਿਲਾਂ ਹੀ ਬਚ ਸਕਦੇ ਹਾਂ। ਸੋ ਵੀਡੀਓ ਨੂੰ ਪੂਰਾ ਦੇਖਿਓ, ਸਕਿੱਪ ਬਿਲਕੁਲ ਵੀ ਨਾ ਕਰਿਓ, ਵੀਡੀਓ ਤੁਹਾਡੇ ਲਈ ਬਹੁਤ ਵਧੀਆ ਹੋਊਗੀ। ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਕਿ ਅੱਜ ਦਾ ਵਿਸ਼ਾ ਆਪਣਾ ਜਿਹੜਾ ਸੀ ਆਰ ਡੀ ਆ। ਆਮ ਤੌਰ ਤੇ ਦੋਸਤੋ ਚੂਚੇ ਨੂੰ ਸੀ ਆਰ ਡੀ ਬਿਮਾਰੀ ਆਉਂਦੀ ਹੀ ਨਹੀਂ, ਪਰ ਜਦੋਂ ਆਪਾਂ ਜਿਹੜਾ ਚੂਚੇ ਮਾੜੀ ਜਗ੍ਹਾ ਤੋਂ ਖਰੀਦ ਲੈਂਦੇ ਹਾਂ, ਮਾੜੀ ਜਗ੍ਹਾ ਕਹਿਣ ਤੋਂ ਮਤਲਬ ਮਾੜੀ ਜਗ੍ਹਾ ਤੋਂ ਮਤਲਬ ਕਿ ਹੈਚਰੀ ਵਾਲੇ ਵੀਰ ਕਈ ਨਹੀਂ ਧਿਆਨ ਰੱਖਦੇ, ਮਾੜੀ ਹੈਚਰੀ ਜਾਂ ਜਿਹਦਾ ਪੇਰੈਂਟ ਬਰਡ ਆਪਦਾ ਨਹੀਂ ਹੈਗਾ, ਆਂਡੇ ਜਿਹੜੇ ਇਕੱਠੇ ਕਰਕੇ ਰੱਖਦੇ ਨੇ, ਇੱਦਾਂ ਦੀ ਆਪਾਂ ਮਾੜੀ ਜਗ੍ਹਾ ਕਹਿ ਸਕਦੇ ਆਂਗੇ। ਸੋ ਪ੍ਰੋਬਲਮ ਆਉਂਦੀ ਕਿੱਥੇ ਆ? ਜਦੋਂ ਹੈਚਰੀ ਵਾਲੇ ਵੀਰ ਜਿਹੜੇ ਆਂਡਾ ਸਾਫ਼ ਕਰਕੇ ਨਹੀਂ ਲਾਉਂਦੇ, ਕਹਿਣ ਤੋਂ ਭਾਵ ਜਦੋਂ ਹੈਚਰੀ 'ਚ ਆਂਡਾ ਲਾਉਣਾ, ਉਹ ਧੋ ਕੇ ਚੰਗੀ ਤਰ੍ਹਾਂ ਸਾਫ਼ ਸੁਥਰਾ ਹੋਣਾ ਚਾਹੀਦਾ ਗਾ। ਜਦੋਂ ਹੈਚਰੀ ਵਾਲੇ ਵੀਰ ਆਂਡੇ ਨੂੰ ਸਾਫ਼ ਕਰਕੇ ਨਹੀਂ ਲਗਾਉਂਦੇ, ਜਦੋਂ ਉਹ ਆਂਡੇ ਵਿੱਚੋਂ ਜਿਹੜਾ ਬੱਚਾ ਨਿਕਲਦਾ ਗਾ, ਆਂਡੇ ਨਾਲ ਜਿਹੜੀ ਬਿੱਠ ਵਗੈਰਾ ਲੱਗੀ ਹੁੰਦੀ ਹੈ ਜਾਂ ਹੋਰ ਗੰਦਗੀ ਲੱਗੀ ਹੁੰਦੀ ਹੈ, ਬੱਚੇ ਨੇ ਜਦੋਂ ਪੈਦਾ ਹੋਣਾ ਤਾਂ ਉਹਨੇ ਕਿਤੇ ਨਾ ਕਿਤੇ ਮੂੰਹ ਮਾਰਨਾ। ਜਦੋਂ ਫੋਲਕ ਖਾ ਲਿਆ, ਆਂਡੇ ਦਾ ਛਿਲਕਾ ਖਾ ਲਿਆ, ਛਿਲਕੇ ਨਾਲ ਜਿਹੜੀ ਬਿੱਠ ਲੱਗੀ ਹੋਈ ਆ ਉਹਦੇ ਅੰਦਰ ਚਲੀ ਗਈ, ਠੀਕ ਆ ਜੀ, ਉਹਦੇ ਨਾਲ ਉਹਨੂੰ ਉਹ ਬਿਮਾਰੀ ਦਾ ਜਿਹੜਾ ਸ਼ਿਕਾਰ ਹੋ ਜਾਂਦਾ ਗਾ। ਇਹ ਕਾਰਨ ਹੁੰਦੇ ਨੇ ਦੋਸਤੋ ਕਿ ਜਿਹੜਾ ਬੱਚੇ 'ਚ ਇਹ ਪ੍ਰੋਬਲਮ ਆਉਂਦੀ ਆ। ਸੋ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਕਿ ਚੂਚੇ ਨੂੰ ਸੀ ਆਰ ਡੀ ਬਿਮਾਰੀ ਹੋ ਚੁੱਕੀ ਆ ਜਾਂ ਸੀ ਆਰ ਡੀ ਬਿਮਾਰੀ ਦੇ ਸ਼ੁਰੂਆਤੀ ਜਿਹੜੇ ਲੱਛਣ ਕਿਵੇਂ ਆਪਾਂ ਨੂੰ ਪਤਾ ਲੱਗਣਗੇ? ਪਹਿਲਾਂ ਦੋਸਤੋ, ਜਦੋਂ ਤੁਸੀਂ ਜਿੱਥੇ ਬਰੂਡਿੰਗ ਏਰੀਆ ਤੁਹਾਡਾ, ਜਿਹੜਾ ਬਰੂਡਿੰਗ ਏਰੀਆ ਦੋਸਤੋ, ਉੱਥੇ ਤੁਸੀਂ ਬੈਠੋ, ਉੱਥੇ ਕੀ ਨਿਸ਼ਾਨੀਆਂ ਹੋਣਗੀਆਂ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਜਦੋਂ ਦੋਸਤੋ ਤੁਸੀਂ ਦਸ ਪੰਦਰਾਂ ਮਿੰਟ ਬੈਠੋਗੇ ਤਾਂ ਜੇਕਰ ਤੁਹਾਡਾ ਬੱਚਾ ਆਪਣਾ ਜਿਹੜਾ ਪੰਜਾ ਗਾ, ਆਪਣਾ ਪੈਰ ਚੱਕ ਕੇ ਨੱਕ ਨੂੰ ਲਗਾ ਰਿਹਾ, ਪਹਿਲਾ ਇਹ। ਦੂਸਰਾ, ਜੇਕਰ ਆਪਣਾ ਸਿਰ ਝਣਕ ਰਿਹਾ, ਜੇਕਰ ਬੱਚਾ ਤੁਹਾਡਾ ਸਿਰ ਝਣਕ ਰਿਹਾ, ਚੂਚਾ ਸਿਰ ਝਣਕ ਰਿਹਾ ਗਾ, ਜਾਂ ਫਿਰ ਆਪਣਾ ਜਿਹੜਾ ਪੰਜਾ ਉਹ ਚੱਕ ਕੇ ਆਪਣੇ ਨੱਕ ਨੂੰ ਲਗਾ ਰਿਹਾ, ਤਾਂ ਤੁਸੀਂ ਸਮਝ ਲਓ ਕਿ ਜਿਹੜੇ ਸ਼ੁਰੂਆਤੀ ਦਿਨ ਨੇ ਸੀ ਆਰ ਡੀ ਬਿਮਾਰੀ ਹੋਣ ਦੇ। ਇਹ ਤਰੀਕਿਆਂ ਨਾਲ ਸੀ ਆਰ ਡੀ ਬਿਮਾਰੀ ਦਾ ਪਤਾ ਲਗਾਇਆ ਜਾ ਸਕਦਾ, ਜਿਹੜੇ ਦੋ ਤਰੀਕੇ ਆਪਾਂ ਨੇ ਦੱਸੇ ਨੇ। ਤਾਂ ਤੁਸੀਂ ਸਮਝ ਲਿਓ ਕਿ ਸੀ ਆਰ ਡੀ ਦੀ ਸ਼ੁਰੂਆਤ ਹੋ ਚੁੱਕੀ ਆ। ਪਹਿਲੇ ਦਿਨ ਹੀ ਜੇਕਰ ਤੁਹਾਨੂੰ ਪਤਾ ਲੱਗ ਗਿਆ ਤਾਂ ਸੀ ਆਰ ਡੀ ਦੀ ਬਿਮਾਰੀ ਦੀ ਰੋਕਥਾਮ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕਰ ਸਕਦੇ ਹੋਗੇ। ਮੈਂ ਤੁਹਾਨੂੰ ਬਾਰ-ਬਾਰ ਵੀ ਹਰ ਇੱਕ ਵੀਡੀਓ 'ਚ ਦੋਸਤੋ ਇਹ ਗੱਲ ਕਹਿਣਾ ਹੁੰਦਾ ਕਿ ਤੁਸੀਂ ਫਾਰਮ ਤੇ ਆਪਣੇ ਬੱਚਿਆਂ, ਆਪਣੇ ਚੂਚਿਆਂ ਕੋਲ ਜਾ ਕੇ ਦਸ ਪੰਦਰਾਂ ਮਿੰਟ ਬੈਠੋ, ਉਹਨਾਂ ਦੀ ਸਾਫ਼ ਸਫਾਈ ਕਰੋ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕੱਲੀ ਕੱਲੀ ਗੱਲ। ਸੋ ਇਹ 'ਚ ਇਹੀ ਗੱਲ ਨਿਕਲ ਕੇ ਆਈ ਹੈ ਨਾ ਕਿ ਜਦੋਂ ਆਪਾਂ ਬੈਠਾਂਗੇ, ਆਪਾਂ ਨੂੰ ਜਿਹੜੀਆਂ ਦੋ ਆਪਾਂ ਤੁਹਾਨੂੰ ਨਿਸ਼ਾਨੀਆਂ ਦੱਸੀਆਂ ਨੇ, ਇਹਦੇ ਨਾਲ ਜਿਹੜਾ ਤੁਹਾਨੂੰ ਪਤਾ ਲੱਗ ਜੂ ਕਿ ਬੱਚੇ 'ਚ ਇਹ ਬਿਮਾਰੀ ਆ ਰਹੀ ਹੈਗੀ। ਠੀਕ ਹੈ ਜੀ। ਜੇਕਰ ਤੁਹਾਨੂੰ ਇਹ ਦੋ ਨਿਸ਼ਾਨੀਆਂ ਲੱਗ ਰਹੀਆਂ ਨੇ ਤਾਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਉਹਦੀ ਜਿਹੜੀ ਸੀ ਆਰ ਡੀ ਬਿਮਾਰੀ ਦੀ ਸ਼ੁਰੂਆਤ ਹੋ ਚੁੱਕੀ ਆ, ਪਰ ਉਹ ਬਿਲਕੁਲ ਠੀਕ ਹੋ ਜਾਊਗਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਠੀਕ ਆ ਜੀ। ਹੁਣ ਇਹਦੀ ਰੋਕਥਾਮ ਆਪਾਂ ਦੱਸਦੇ ਹਾਂ, ਦੋ ਦਵਾਈਆਂ ਦੱਸਾਂਗੇ ਦੋਸਤੋ ਆਪਾਂ, ਠੀਕ ਆ, ਉਹ ਧਿਆਨ ਨਾਲ ਸੁਣਿਓ ਤੁਸੀਂ। ਆਪਾਂ ਸਕਰੀਨ ਤੇ ਜਿਹੜੀ ਉਹਨਾਂ ਦੀ ਫੋਟੋ ਵੀ ਲਗਾਵਾਂਗੇ, ਸੋ ਨਾਮ ਵੀ ਦੱਸਾਂਗੇ, ਪ੍ਰੋਪਰ ਧਿਆਨ ਨਾਲ ਵੀਡੀਓ ਦੇਖਿਓ ਪੂਰੀ। ਜਦੋਂ ਆਪਾਂ ਨੇ ਬੱਚਿਆਂ ਨੂੰ ਪਾਣੀ ਪਾਉਣਾਗਾ, ਉਦੋਂ ਦੋ ਘੰਟੇ ਪਹਿਲਾਂ ਸਾਰੇ ਬਰਤਨ ਚੱਕ ਦੋ ਉਹਨਾਂ ਦੇ, ਜਿੰਨੇ ਵੀ ਬਰਤਨ, ਕਹਿਣ ਦਾ ਮਤਲਬ ਡਰਿੰਕਰ ਨੇਗੇ ਜਾਂ ਆਪਾਂ ਕਾਸੇ 'ਚ ਵੀ ਪਾਣੀ ਪਾਉਣੇ ਆ, ਉਹ ਜਦੋਂ ਸਵੇਰ ਹੋ ਗਈ, ਸਵੇਰੇ ਅੱਠ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਸਾਰੇ ਚੱਕ ਦੋ। ਚੱਕ ਕੇ ਘੱਟੋ ਘੱਟ ਦੋ ਤਿੰਨ ਘੰਟੇ ਪਾਣੀ ਚੱਕੀ ਰੱਖੋ, ਉਹਨਾਂ ਨੂੰ ਬਿਲਕੁਲ ਪਾਣੀ ਦਿਖਾਉਣਾ ਨਹੀਂ।
ਉਦੋਂ ਬਾਅਦ ਜਦੋਂ ਤੁਸੀਂ ਪਾਣੀ ਧਰਨਾ ਗਾ, ਉਹਦੇ ਵਿੱਚ ਕੀ ਕਿਹੜੀਆਂ-ਕਿਹੜੀਆਂ ਦਵਾਈਆਂ ਪਾਉਣੀਆਂ ਨੇ, ਸੋ ਇਹ ਗੱਲਾਂ ਧਿਆਨ ਨਾਲ ਸੁਣਿਓ ਤੁਸੀਂ। ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਦੋਸਤੋ ਰੈਸਪੀਰੋਨ। ਰੈਸਪੀਰੋਨ ਦਵਾਈ ਆਉਂਦੀ ਆ, ਮੈਂ ਤੁਹਾਨੂੰ ਵੀਡੀਓ ਦੇ ਨਾਲ ਨਾਲ ਫੋਟੋ ਵੀ ਲਗਾ ਰਿਹਾ, ਤੁਸੀਂ ਹੁਣ ਦੇਖ ਸਕਦੇ ਹੋਗੇ ਫੋਟੋ ਵੀ ਨਾਲ ਨਾਲ ਚੱਲ ਰਹੀ ਆ। ਰੈਸਪੀਰੋਨ ਦਵਾਈ ਆ ਦੋਸਤੋ, ਉਹ ਵੀਹ ਐਮ ਐਲ ਲੈਣੀ ਆ, ਇੱਕ ਹਜ਼ਾਰ ਚੂਚੇ ਪਿੱਛੇ ਢਾਈ ਲੀਟਰ ਪਾਣੀ 'ਚ ਪਾਉਣੀ ਆ। ਰੈਸਪੀਰੋਨ ਦਵਾਈ ਆ, ਲਿਕੁਇਡ ਦਵਾਈ ਆ, ਉਹ ਵੀਹ ਐਮ ਐਲ ਇੱਕ ਹਜ਼ਾਰ ਚੂਚੇ ਪਿੱਛੇ ਢਾਈ ਲੀਟਰ ਪਾਣੀ 'ਚ ਪਾਉਣੀ ਆ। ਪਹਿਲੀ ਦਵਾਈ ਇਹ ਹੋ ਗਈ। ਜਿਹੜੀ ਦੂਜੀ ਦਵਾਈ ਆ ਦੋਸਤੋ, ਜਿਹੜੀ ਦੂਸਰੀ ਦਵਾਈ ਆ ਉਹਦਾ ਨਾਂ ਹੈਗਾ ਬਿਰਕੋਨ ਐਸ। ਬਿਰਕੋਨ ਐਸ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ, ਆਪਾਂ ਸ਼ੋਅ ਕੀਤੀ ਹੋਈ ਆ ਬਿਰਕੋਨ ਐਸ। ਉਹ ਦਸ ਗ੍ਰਾਮ ਇੱਕ ਹਜ਼ਾਰ ਚੂਚਿਆਂ ਲਈ ਢਾਈ ਲੀਟਰ ਪਾਣੀ ਵਿੱਚ ਪਾਉਣੀ ਆ। ਠੀਕ ਹੈ ਜੀ। ਇੱਕ ਤਾਂ ਰੈਸਪੀਰੋਨ ਸੀ ਵੀਹ ਐਮ ਐਲ ਇੱਕ ਹਜ਼ਾਰ ਚੂਚੇ ਨੂੰ ਪਾਉਣੀ ਆ, ਤੇ ਬਿਰਕੋਨ ਐਸ ਜਿਹੜੀ ਦਵਾਈ ਆ ਉਹ ਦਸ ਗ੍ਰਾਮ ਇੱਕ ਹਜ਼ਾਰ ਚੂਚੇ ਪਿੱਛੇ ਢਾਈ ਲੀਟਰ ਪਾਣੀ 'ਚ ਪਾਉਣੀ ਆ। ਉਹ ਪੂਰੇ ਪਾਣੀ ਨੂੰ ਮਿਕਸ ਕਰਕੇ ਜਦੋਂ ਦੋਨੇ ਦਵਾਈਆਂ ਆਪਾਂ ਪਾ ਲਈਆਂ, ਅਲੱਗ-ਅਲੱਗ ਪਾਣੀਆਂ 'ਚ ਪਹਿਲਾਂ ਪਾਉਣੀਆਂ ਨੇ, ਉਦੋਂ ਬਾਅਦ ਦੋਨੇ ਪਾਣੀਆਂ ਨੂੰ ਮਿਕਸ ਕਰ ਲੈਣਾ ਆਪਾਂ ਨੇ। ਮਿਕਸ ਕਰਕੇ ਆਪਾਂ ਨੇ ਬੱਚਿਆਂ ਦੇ ਅੱਗੇ ਧਰ ਦੇਣੀ ਆ, ਜਿਹੜਾ ਮਿਸ਼ਰਣ ਬਣ ਜੂਗਾ। ਠੀਕ ਹੈ ਜੀ। ਬੱਚਿਆਂ ਦੇ ਅੱਗੇ ਧਰ ਦਿਓ, ਜਦੋਂ ਦੋ ਤਿੰਨ ਘੰਟਿਆਂ ਦੇ ਬੱਚੇ ਪਿਆਸੇ ਹੋਣਗੇ, ਸੋ ਉਹ ਜਿਹੜੀ ਆ ਪਾਣੀ ਹੋਊ ਦਵਾਈ ਵਾਲਾ ਬਹੁਤ ਹੀ ਸ਼ੌਂਕ ਨਾਲ ਪੀ ਜਾਣਗੇ। ਜਦੋਂ ਉਹ ਬੱਚੇ ਇੱਕ ਚੁੰਝ ਵੀ ਪਾਣੀ ਦੀ ਭਰ ਲਈ ਉਹ ਦਵਾਈ ਦੀ, ਤਾਂ ਸਮਝ ਲਓ ਕਿ ਜਿਹੜੀ ਦਵਾਈ ਦਾ ਅਸਰ ਉਹਨਾਂ 'ਤੇ ਹੋ ਜਾਊਗਾ। ਹੁਣ ਜੇਕਰ ਬੱਚੇ ਪਾਣੀ ਨਹੀਂ ਪੀਂਦੇ ਤਾਂ ਕੀ ਹੱਲ ਆ? ਕਈ ਵਾਰ ਬੱਚੇ ਪਾਣੀ ਨਹੀਂ ਪੀਂਦੇ ਤਾਂ ਤੁਹਾਨੂੰ ਮੈਂ ਦੱਸਦਾ ਕੀ ਹੱਲ ਆ ਉਹਦਾ। ਫਿਰ ਤੁਸੀਂ ਕੀ ਕਰਨਾ, ਇੱਕ ਛੋਟੀ ਛੋਟੀ ਜੀ ਛੱਟੀ ਜੀ ਲੈ ਲਓ ਤੁਸੀਂ। ਛੱਟੀ ਉਹਨਾਂ ਦੇ ਮਾਰਨੀ ਨਹੀਂ, ਉਹਨਾਂ ਨੂੰ ਡਰਾਉਣਾ ਗਾ। ਡਰਾ ਕੇ ਕਦੇ ਇੱਧਰ ਭਜਾਓ ਫਾਰਮ 'ਚ, ਕਦੇ ਇੱਧਰ ਭਜਾਓ, ਮਤਲਬ ਕਿ ਤੁਸੀਂ ਉਹਨੂੰ ਉਹਨਾਂ ਨੂੰ ਥਕਾਉਣਾ ਗਾ। ਇੱਧਰ ਭਜਾ ਕੇ ਇੱਧਰ ਭਜਾ ਕੇ ਪੂਰਾ ਥਕਾ ਲਓ। ਜਦੋਂ ਉਹ ਥੱਕ ਗਏ, ਫਿਰ ਉਹਨਾਂ ਨੇ ਪਾਣੀ ਦੀ ਜਦੋਂ ਇੱਕ ਚੁੰਝ ਵੀ ਭਰ ਲਈ ਦੋਸਤੋ, ਫਿਰ ਉਹ ਦਵਾਈ ਦਾ ਅਸਰ ਜਿਹੜਾ ਬੱਚਿਆਂ ਦੇ ਵਿੱਚ ਚਲਿਆ ਜਾਊਗਾ। ਇਸ ਤਰ੍ਹਾਂ ਜਿਹੜੇ ਬੱਚਿਆਂ ਦੇ ਅੰਦਰ ਜਦੋਂ ਚਲਿਆ ਗਿਆ ਤਾਂ ਉਹ ਬਿਮਾਰੀ ਦੇ ਜਿਹੜੇ ਸ਼ੁਰੂਆਤੀ ਦਿਨ ਨੇ ਉਹਨਾਂ ਤੋਂ ਰੋਕਥਾਮ ਇੱਕਦਮ ਹੋ ਜਾਊਗੀ। ਇਹ ਤਾਂ ਦੋਸਤੋ ਜੇਕਰ ਆਪਾਂ ਬਿਮਾਰੀ ਦੇ ਜਿਹੜੇ ਸ਼ੁਰੂ 'ਚ ਹੀ ਇਹ ਲੱਛਣ ਆਪਾਂ ਨੂੰ ਪਤਾ ਲੱਗ ਗਏ, ਜੇਕਰ ਲੇਟ ਹੁੰਦੇ ਆ ਫਿਰ ਥੋੜ੍ਹੀ ਜਿਹੀ ਜ਼ਿਆਦਾ ਦਿੱਕਤ ਆ ਜਾਂਦੀ ਆ। ਇਸ ਤਰ੍ਹਾਂ ਤੁਸੀਂ ਇਹ ਜਿਹੜਾ ਪਾਣੀ ਇਹਨਾਂ ਨੂੰ ਪਿਆ ਸਕਦੇ ਹੋ। ਇਸ ਤਰ੍ਹਾਂ ਜਿਹੜੀ ਸੀ ਆਰ ਡੀ ਦੀ ਸ਼ੁਰੂਆਤੀ ਬਿਮਾਰੀ ਆ, ਸੀ ਆਰ ਡੀ ਬਿਮਾਰੀ ਇੱਦਾਂ ਦੀ ਆ ਜਦੋਂ ਇੱਕ ਨੂੰ ਹੋ ਗਈ ਅੱਗੇ ਅੱਗੇ ਹੁੰਦੀ ਰਹਿੰਦੀ ਹੈਗੀ। ਸੋ ਸ਼ੁਰੂਆਤ 'ਚ ਹੀ ਤੁਸੀਂ ਜਿਹੜਾ ਆਪਣੇ ਜਾਨਵਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਚੂਚਿਆਂ ਨੂੰ ਤੁਸੀਂ ਸੀ ਆਰ ਡੀ ਬਿਮਾਰੀ ਤੋਂ ਬਚਾ ਸਕਦੇ ਹੋ। ਇਹ ਮੈਂ ਤੁਹਾਨੂੰ ਪ੍ਰੋਪਰ ਜਿਹੜਾ ਡਿਟੇਲ 'ਚ ਦੱਸਿਆ ਹੈਗਾ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੋਸਤੋ ਜਰੂਰ ਦੱਸਿਆ ਕਰੋ। ਤੁਸੀਂ ਕਮੈਂਟ ਬਹੁਤ ਘੱਟ ਕਰਦੇ ਹੋਗੇ, ਕਮੈਂਟ ਕਰਕੇ ਦੱਸਿਆ ਕਰੋ ਕਿ ਇਹਨਾਂ ਵੀਡੀਓਜ਼ ਦਾ ਤੁਹਾਨੂੰ ਫਾਇਦਾ ਹੁੰਦਾ ਵੀ ਹੈ ਜਾਂ ਨਹੀਂ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ ਵੀਰ। ਜੇ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਿਆ ਕਰੋ, ਆਪਾਂ ਤੁਹਾਡੇ ਲਈ ਉਸ ਵਿਸ਼ੇ ਤੇ ਹੀ ਜਿਹੜੀ ਵੀਡੀਓ ਹੋਰ ਬਣਾ ਦਿਆ ਕਰਾਂਗੇ। ਇੱਕ ਆਪਾਂ ਨੇ WhatsApp group ਬਣਾਇਆ ਹੋਇਆ ਹੈਗਾ, ਉਹਦੇ ਵਿੱਚ ਮੁਰਗੀਆਂ ਪ੍ਰਤੀ ਸਾਰੀ ਜਾਣਕਾਰੀ, ਵੈਕਸੀਨੇਸ਼ਨ ਵਗੈਰਾ, ਉਹਨਾਂ ਦੀ ਫੀਡ ਬਾਰੇ ਸਾਰਾ ਕੁਝ ਆਪਾਂ ਆਪਣੇ ਵੀਰ ਉਹ 'ਚ ਦੱਸਦੇ ਨੇਗੇ, ਐਕਸਪਰਟ ਵੀਰ ਨੇ ਜਿਨ੍ਹਾਂ ਨੂੰ ਪੂਰੀ ਜਾਣਕਾਰੀ ਆ। ਜੇਕਰ ਉਸ ਗਰੁੱਪ 'ਚ ਐਡ ਹੋਣਾ ਚਾਹੁੰਦਾ ਮੇਰਾ ਵੀਰ ਕੋਈ, ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number ਤੇ ਆਪਣਾ ਨਾਮ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਡਾ ਜਿਹੜਾ ਨੰਬਰ ਉਹ WhatsApp group 'ਚ ਐਡ ਕਰ ਦੇਵਾਂਗੇ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਪੂਰਾ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।